ਸਾਇਕਲ ਦੇ ਨਾਲ ਮਤਲਬ ਤੈਨੂੰ ਪਿਆਰਾ ਸੀ
ਐਡਾ ਕਰਮਾਂ, ਹਾਂਜੀ, ਐਡਾ ਕਰਮਾਂ ਵਾਲਾ ਸਾਈਕਲ ਸੀ ਵਾਹਿਗੁਰੂ ਜੀ, ਛੇਤੀ ਕਦੀ ਉਹਨੇ ਪੈਸਾ ਨਹੀਂ ਲਵਾਇਆ।
ਤੇ ਕੋਈ ਚੁੱਕ ਕੇ ਲੈ ਗਿਆ ਤੇ ਹੁਣ ਮਨ ਨੂੰ ਹੁੰਦਾ ਹੋਣਾ ਵਾਹਿਗੁਰੂ।
ਹਾਂਜੀ ਹਾਂਜੀ।
ਤੇ ਤੂੰ ਮਹਾਰਾਜ ਨੂੰ ਕਹਿਣਾ ਸੀ ਸਾਇਕਲ ਦਾ।
ਮਹਾਰਾਜ ਤੇ ਚਲੋ ਵਾਹਿਗੁਰੂ ਜੀ ਸੁਣਦੇ ਹੀ ਅਰਦਾਸ। ਜਦੋਂ ਜਦੋਂ ਵੀ ਮੈਂ ਘਰ ਜਾਣਾ ਤੇ ਜਾ ਕੇ ਲਾਈਦਾ ਸੀ ਨਾ ਕੰਮ ਤੋਂ ਜਾ ਕੇ, ਤੇ ਅੱਖਾਂ ਦੇ ਵਿੱਚ ਰੋਜ਼ ਹੀ ਰੋਣਾ ਆ ਜਾਂਦਾ ਵਾਹਿਗੁਰੂ ਜੀ।
ਹੂੰ ਹਾਂ, ਉਹ ਜਗ੍ਹਾ ਖਾਲੀ ਖਾਲੀ ਵੇਖ ਕੇ ਸਾਇਕਲ ਹੀ ਉਹ ਤੇਰੀ ਵਾਸਤੇ ਗੱਡੀ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਚੱਲ ਤੂੰ ਮੇਰੀਆਂ ਦੋ ਬੋਰੀਆਂ ਸੀਮਟ ਦੀਆਂ ਸੁੱਟ ਦੇ, ਫਿਰ ਆਪਾਂ ਕਰਦੇ ਹਾਂ, ਠੀਕ ਹੈ ਰਾਜੇ?
ਠੀਕ ਹੈ ਜੀ।
ਹਾਂ, ਵਾਹਿਗੁਰੂ ਜੀ, ਵਾਹਿਗੁਰੂ ਜੀ। ਚਲੋ ਉਤਰੋ ਭਾਈ ਸਾਹਿਬ, ਉਤਰੋ ਮਾੜਾ ਜਿਹਾ, ਤੁਹਾਨੂੰ ਇੱਥੇ ਦੇਈਏ ਸੀਮਟ ਦੀਆਂ ਬੋਰੀਆਂ। ਆਇਓ ਕਿ ਚੱਕੋ ਸੀਮਟ ਦੀਆਂ ਬੋਰੀਆਂ ਦੋ, ਆਇਓ ਤੁਹਾਨੂੰ ਦੇਈਏ। ਭਾਜੀ ਦੋ ਸੀਮਟ ਦੀਆਂ ਬੋਰੀਆਂ ਦਿਓ।
ਆਓ ਜੀ, ਆਓ ਸੀਮਿੰਟ ਦੀਆਂ ਬੋਰੀਆਂ ਜੀ।
ਆ ਦਿਓ ਮੁੰਡੇ ਨੂੰ। ਸਤਿ ਸ਼੍ਰੀ ਅਕਾਲ ਜੀ। ਆ ਦੋ ਮੁੰਡੇ ਨੂੰ ਸੀਮਟ ਦੀਆਂ ਬੋਰੀਆਂ ਦਿਓ।
ਆਓ ਜੀ, ਆਓ ਸੀਮਿੰਟ ਦੀਆਂ ਬੋਰੀਆਂ ਉਧਰ ਦੁਕਾਨ ਤੇ।
ਉਧਰ ਪਈਆਂ ਹਨਾ, ਕਿ ਕਿ ਚਕਾਈ ਦਿਓ ਮਾੜਾ ਜਿਹਾ ਇਹਨਾਂ ਨੂੰ।
ਲਓ ਜੀ,
ਆਇਓ ਨਾਲ ਤੇ ਚੱਕ ਲੋਗੇ ਨਾ? ਹੈ ਚੱਕੋ ਫਿਰ ਨਾਲ ਜਾ ਕੇ ਜਾਓ ਗਾਓ।
ਆ ਲਓ,
ਸਤਿ ਸ਼੍ਰੀ ਅਕਾਲ ਜੀ। ਹੋਰ ਪਿਆਰੋ ਕਿੱਦਾਂ, ਠੀਕ ਹੋ? ਨਹੀਂ ਨਹੀਂ ਨਹੀਂ, ਪੈਰੀ ਪੈਣਾ ਤੁਸੀਂ ਨਹੀਂ ਕਰਿਆ ਕਰੋ ਬਾਬਾ ਜੀ, ਇਹ ਛੋਟੇ ਆ ਤੁਹਾਡੇ ਤੋਂ, ਤੁਸੀਂ ਨਾ ਕਰਿਆ ਕਰੋ, ਛੋਟੇ ਆਪਾਂ। ਚਕਾਓ ਨਹੀਂ ਸੀਮਟ ਦੀਆਂ ਬੋਰੀਆਂ। ਸੋ ਵੀਰ ਵਿਚਾਰਾ ਸੀਮਟ ਦੀਆਂ ਬੋਰੀਆਂ ਚੱਕਣ ਲੱਗਾ। ਧੰਨ ਗੁਰੂ ਰਾਮਦਾਸ ਜੀ। ਚੱਕ ਲਾ ਸੀਮਟ ਦੀਆਂ ਬੋਰੀਆਂ।
ਆ ਲਓ ਚਾਬੀ
ਆ ਫੜ ਚਾਬੀ, ਇਹ ਤੇਰੀ ਸੀਮਟ ਦੀਆਂ ਬੋਰੀਆਂ,
ਸਾਈਕਲ ਦੀ ਆ ਸੀਮਿੰਟ ਦੀਆਂ ਬੋਰੀਆਂ। ਅਗਲਾ ਤੇ ਪਈਆ ਪਿਛਲਾ,
ਇਹ ਤੇਰੀ ਸੀਮਟ ਦੀਆਂ ਬੋਰੀਆਂ। ਇੱਕ ਪਹੀਆ ਅਗਲਾ ਤੇ ਇੱਕ ਪਹੀਆ ਪਿਛਲਾ, ਠੀਕ ਹੈ?
ਠੀਕ ਹੈ।
ਤੂੰ ਕਹਿ ਰਿਹਾ ਸੀ ਨਾ ਕਿ ਨਹੀਂ, ਕਿ ਮੇਰੇ ਕੋਲ ਨਹੀਂ ਔਖਾ ਹੁੰਦਾ ਬੜਾ, ਨਹੀਂ ਲਿਆ ਜਾਂਦਾ, ਤੇ ਲਿਆ ਨਹੀਂ ਜਾਂਦਾ।
ਬਿੱਲੇ ਦੀ ਅੱਡੀ ਪਾਈ।
ਕਹਿੰਦਾ ਢਾਈ ਤਿੰਨ ਕਿਲੋਮੀਟਰ ਪੈਦਲ ਜਾਣਾ, ਤੇ ਬੱਚੇ ਵੀ ਕਹਿੰਦਾ ਰੋਂਦੇ ਸੀ ਜਦੋਂ ਮੇਰਾ ਸਾਈਕਲ ਚੋਰੀ ਹੋ ਗਿਆ।
ਓਏ ਹੋਏ ਹੋਏ, ਆ ਸਾਈਕਲ ਪੰਪ
ਜੇ ਮਹਾਰਾਜ ਨੇ ਤੇਰਾ ਪੁਰਾਣਾ ਸਾਈਕਲ ਲਿਆ ਨਾ, ਤੇਰਾ ਚੋਰੀ ਹੋਇਆ ਨਾ, ਇਹ ਸਾਰਾ ਕੁਝ ਗੁਰੂ ਸਾਹਿਬ ਦੇ ਹੁਕਮਾਂ 'ਚ ਆ।
ਹਾਂਜੀ ਵਾਹਿਗੁਰੂ। ਹਾਂਜੀ
ਚੋਰ ਤੇਰੀ ਚੋਰੀ ਕਰ ਸਕਦਾ ਪਰ ਤੇਰੀ ਕਿਸਮਤ ਚੋਰੀ ਨਹੀਂ ਕਰ ਸਕਦਾ।
ਹਾਂਜੀ ਵਾਹਿਗੁਰੂ।
ਕਿਸਮਤ ਲਿਖਣ ਵਾਲਾ ਤੇਰਾ ਬਾਪੂ ਆ, ਉਹ ਹੈ ਗੁਰੂ ਰਾਮਦਾਸ ਪਾਤਸ਼ਾਹ, ਜਿਹਨੇ ਤੇਰੀ ਕਿਸਮਤ ਦੇ ਵਿੱਚ ਨਵਾਂ ਸਾਈਕਲ ਲਿਖਿਆ ਸੀ, ਠੀਕ ਹੈ?
ਹਾਂਜੀ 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 ਵਾਹਿਗੁਰੂ।
ਚੋਰ ਤੇਰੀ ਕਿਸਮਤ ਚੋਰੀ ਨਹੀਂ ਕਰ ਸਕਦਾ, ਕਿਉਂਕਿ ਕਿਸਮਤ ਲਿਖਣ ਵਾਲਾ ਕੌਣ ਹੈ? ਗੁਰੂ ਰਾਮਦਾਸ ਪਾਤਸ਼ਾਹ।
ਇਹ ਤੈਨੂੰ ਬਾਬਾ ਜੀ ਨੇ ਸਾਈਕਲ ਦੇ ਦਿੱਤਾ ਤੇ ਤੇਰਾ ਜਿਹੜਾ ਗਵਾਜਾ ਸੀ ਨਾ, ਉਹ ਤੈਨੂੰ ਲੱਭ ਗਿਆ।
ਹਾਂਜੀ
ਹਾਂ,
ਵਾਹਿਗੁਰੂ।
ਤੂੰ ਇਹ ਕਹਿਣਾ ਇਹ ਤਦ ਹੀ ਗਵਾਜਾ ਸੀ।
ਤੇਰਾ ਗਵਾਚਾ ਹੀ ਤਾਂ ਸੀ, ਤੇਰਾ ਗਵਾਚਾ ਹੀ ਤਾਂ ਸੀ। ਤੂੰ ਰੋਂਦਾ ਸੀ ਨਾ, ਰੋਣਾ ਨਹੀਂ। ਮਹਾਰਾਜ ਅੱਗੇ ਅਰਦਾਸ ਬੇਨਤੀ ਕਰਨੀ, ਸਤਿਗੁਰੂ ਤੂੰ ਸਾਡਾ ਬਾਪੂ, ਤੂੰ ਸਾਨੂੰ ਦੇਣਾ, ਅਸੀਂ ਤੇਰੇ ਤੋਂ ਮੰਗਣਾ।
ਠੀਕ ਹੈ ਜੀ।
ਵੇਖ ਲੈ ਮਹਾਰਾਜ ਨੇ ਤੈਨੂੰ ਨਵਾਂ ਦੇ ਦਿੱਤਾ।
ਹਾਂਜੀ
ਕਿਹਨੇ ਦਿੱਤਾ ਭਲਾ ਤੈਨੂੰ?
ਗੁਰੂ ਰਾਮਦਾਸ ਜੀ ਨੇ।
ਗੁਰੂ ਰਾਮਦਾਸ ਪਾਤਸ਼ਾਹ ਜੀ ਨੇ, ਠੀਕ ਹੈ? ਹੁਣ ਤੇਰੇ ਬੱਚੇ ਖੁਸ਼ ਹੋਣਗੇ?
ਹੁਣ ਤੂੰ ਕੁਛ ਨਹੀਂ ਕਰਨਾ।
ਹਾਂਜੀ, ਬੱਚੇ ਖੁਸ਼ ਹੋ ਜਾਣਗੇ ਜੀ ਹੋਏ।
ਬੱਚੇ ਖੁਸ਼ ਹੋਣਗੇ? ਹੈਂ?
ਹਾਂਜੀ
ਤੂੰ ਕਿੰਨਾ ਕਿੰਨਾ ਕਿਰਾਇਆ ਖਰਚ ਕਰਨਾ ਟੈਂਪੂ ਤੇ?
ਹਾਂਜੀ।
ਕਿੰਨਾ ਕਿਰਾਇਆ?
ਪੈਦਲ ਹੀ ਜਾਈਦਾ ਸੀ ਵਾਹਿਗੁਰੂ ਜੀ।
ਚਲੋ ਬਾਈ ਚਾਂਸ
ਪੈਦਲ ਹੀ ਜਾਂਦਾ ਵਿਚਾਰਾ, ਜਾਂਦਾ ਹੀ ਨਹੀਂ ਚਿੱਕਣੇ ਮੋਈ, ਪੈਦਲ ਹੀ ਦੋ ਕਿਲੋਮੀਟਰ ਤਿੰਨ ਕਿਲੋਮੀਟਰ।
ਜਦੋਂ
ਮਨ ਨੂੰ ਹਲਕਾ ਨਹੀਂ ਕਰਨਾ ਕਦੀ ਵੀ ਕਿ ਮੇਰਾ ਸਾਈਕਲ ਚੋਰ। ਠੀਕ ਹੈ ਯਾਰ, ਉਹਦੀ ਚੋਰ ਦੀ ਕਿਸਮਤ ਸੀ, ਚੋਰੀ ਹੋ ਗਿਆ, ਠੀਕ ਹੈ, ਪਰ ਤੇਰਾ ਗੁਰੂ ਬੜਾ ਬੇਅੰਤ ਹੈ।
ਹਾਂਜੀ ਹਾਂਜੀ
ਉਹ ਤਾਂ ਤੈਨੂੰ ਇਹ ਕੀ ਤੈਨੂੰ ਕਾਰ ਵੀ ਦੇ ਦੂਗਾ ਸਮਾਂ ਆਉਣ ਤੇ, ਪਰ ਤੇਰਾ ਸਮਾਂ ਆਵੇ ਸੀ। ਕਿਉਂ ਭਾਜੀ, ਸਹੀ ਕਿ
ਕਾਹਦਾ ਕੰਮ ਕਰਦਾ?
ਮੈਂ ਫੈਕਟਰੀ 'ਚ ਲੱਗਾ।
ਫੈਕਟਰੀ 'ਚ ਲੱਗਾ ਭਾਜੀ ਵਿਚਾਰਾ, ਫੈਕਟਰੀ 'ਚ ਲੱਗਾ ਵਾ ਤੇ ਅੱਠ ਹਜ਼ਾਰ ਰੁਪਈਆ ਕਹਿੰਦਾ ਮੇਰੀ ਇੱਕ ਹੈਗੀ ਤਨਖਾਹ।
ਫੈਕਟਰੀ ਅੱਛਾ,
ਤੇ ਸੋ ਸੋ ਸੋਮਵਾਰ ਵੀ ਸੁਣੋ, ਆ ਸੋਮਵਾਰ ਹੈ ਨਾ ਛੁੱਟੀ ਨਾ, ਤੇ ਦਿਹਾੜੀ ਕਰਨ ਆਇਆ ਸੀ, ਦਿਹਾੜੀ ਕਰਨ ਆਇਆ ਜੇ ਵਿਚਾਰਾ ਕਿ ਮੈਂ ਪੈਸੇ ਜੋੜ ਕੇ ਤੇ ਮੈਂ ਆ ਲਊਂਗਾ ਸਾਈਕਲ।
ਕਾਹਦਾ ਕੰਮ ਆ? ਆਓ ਜੀ, ਲੈ ਅਸੀਂ ਬਾਬੇ ਮੇਰੇ ਨਾਲ ਫੋਟੋ ਅੱਜ, ਠੀਕ ਆ।
ਜਾ ਕੇ ਬੱਚਿਆਂ ਨੂੰ ਜਲੇਬੀਆਂ ਖਵਾਈ। ਮੈਂ ਤੈਨੂੰ ਜਲੇਬੀਆਂ ਦੇ ਥੋੜੇ ਪੈਸੇ ਦੇਣਾ, ਤੂੰ ਜਲੇਬੀਆਂ ਲੈ ਕੇ ਜਾਈਂ, ਸੁਣਨਾ ਵਾ?
ਠੀਕ ਹੈ ਜੀ।
ਤੇ ਜਲੇਬੀਆਂ ਖਵਾਈ ਬੱਚਿਆਂ ਨੂੰ। ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਸਵਾਸ ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ।
ਠੀਕ ਹੈ, ਇਹ ਜਿਹੜਾ ਤੇਰਾ ਕਦੀ ਵੀ ਤੈਨੂੰ ਕੀ ਇਸ ਤਰ੍ਹਾਂ ਦਾ ਕਦੀ ਫੀਲ ਹੋਵੇ ਨਾ ਕਿ ਮਹਾਰਾਜ ਮੇਰਾ ਕੰਮ ਨਹੀਂ ਚੱਲਦਾ, ਮੇਰੇ ਬੱਚੇ ਬਿਮਾਰ ਹੋ ਗਏ, ਮੈਨੂੰ ਕੋਈ ਦੇਖਦਾ ਨਹੀਂ, ਮੇਰਾ ਕੋਈ ਰਿਸ਼ਤੇਦਾਰ ਮੈਨੂੰ ਨਹੀਂ ਪੁੱਛਦਾ, ਤੂੰ ਗੁਰੂ ਰਾਮਦਾਸ ਪਾਤਸ਼ਾਹ ਨੂੰ ਆਪਣਾ ਰਿਸ਼ਤੇਦਾਰ ਬ- ਬਣਾ ਲਾ ਕਿ ਸਤਿਗੁਰੂ ਤੂੰ ਮੇਰੇ ਸਵਾਸ ਸਵਾਸ ਦੇ ਵਿੱਚ ਵਸਿਆ ਹੋਇਆ ਹੈ ਗੁਰੂ ਰਾਮਦਾਸ ਪਾਤਸ਼ਾਹ, ਕਿ ਤੂੰ ਮੇਰੇ ਅੰਗ ਸੰਗ ਹੈ, ਤੂੰ ਹੀ ਮੇਰਾ ਬਾਪ ਹੈ, ਤੂੰ ਹੀ ਮੈਨੂੰ ਦੇਖਣ ਵਾਲਾ ਹੈ, ਤੇ ਉਹ ਸਤਿਗੁਰੂ ਤੇਰੇ ਸਹਾਈ ਹੋਣਗੇ।
ਹਾਂਜੀ ਹਾਂਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਠੀਕ ਹੈ, ਅੱਜ ਤੈਨੂੰ ਸਾਈਕਲ ਦੇਣ ਵਾਲਾ ਕੌਣ ਹੈ?
ਠੀਕ ਹੈ।
ਤੇਰਾ ਬਾਪੂ ਗੁਰੂ ਰਾਮਦਾਸ ਪਾਤਸ਼ਾਹ ਜੀ।
ਹਾਂਜੀ ਗੁਰੂ ਰਾਮਦਾਸ।
ਤੂੰ ਬਾਬਾ ਦੀਪ ਸਿੰਘ ਦੇ ਦਰ ਤੋਂ ਆ ਰਿਹਾ ਸੀ ਨਾ, ਤੇ ਬਾਬਾ ਦੀਪ ਸਿੰਘ ਦੇ ਦਰ ਤੋਂ ਅਰਦਾਸ ਜੋਦਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਗਈ ਹੈ, ਉਹਨਾਂ ਦੇ ਚਰਨਾਂ ਤੇ ਗਈ ਹੈ, ਤੇ ਉਹਨਾਂ ਨੇ ਮੈਨੂੰ ਭੇਜਤਾ ਤੇ ਤੈਨੂੰ ਅੱਜ ਸਾਈਕਲ ਮਿਲ ਗਿਆ।
ਹਾਂਜੀ ਵਾਹਿਗੁਰੂ ਵਾਹਿਗੁਰੂ। ਠੀਕ ਹੈ। ਵਾਹਿਗੁਰੂ।
ਠੀਕ ਹੈ, ਤੈਨੂੰ ਸਾਈਕਲ ਦੇਣ ਵਾਲਾ ਕੌਣ ਹੈ?
ਗੁਰੂ ਰਾਮਦਾਸ।
ਗੁਰੂ ਰਾਮਦਾਸ ਪਾਤਸ਼ਾਹ ਜੀ, ਆਪਾਂ ਨਹੀਂ ਹੈਗੇ। ਠੀਕ ਹੈ, ਮੈਂ ਤੈਨੂੰ ਪਹਿਲੀ ਗੱਲ ਕਲੀਅਰ ਕਰਦਾ।
ਠੀਕ ਹੈ ਜੀ।
ਚੱਲ ਠੀਕ ਹੈ, ਘਰ ਜਾਈ ਤੇ ਘਰ ਜਾ ਕੇ ਮੈਂ ਤੈਨੂੰ ਥੋੜੇ ਪੈਸੇ ਦੇਣਾ। ਠੀਕ ਹੈ, ਆ ਫੜ ਪੈਸੇ, ਕਿਲੋ ਜਲੇਬੀਆਂ ਲੈ ਕੇ ਜਾਈ, ਪੱਕਾ ਨਾ?
ਠੀਕ ਹੈ ਜੀ ਵਾਹਿਗੁਰੂ। ਹਾਂਜੀ ਠੀਕ ਹੈ ਜੀ ਵਾਹਿਗੁਰੂ ਵਾਹਿਗੁਰੂ ਪੱਕਾ ਜੀ।
ਬੱਚਿਆਂ ਨੂੰ ਖਵਾ ਦੀ।
ਠੀਕ ਹੈ ਜੀ ਵਾਹਿਗੁਰੂ।
ਠੀਕ ਹੈ, ਚੱਲ ਠੀਕ ਹੈ ਰਾਜੇ, ਲੈ ਜਾ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮ। ਕਿੰਨਾ ਖੁਸ਼ ਹੋ ਗਿਆ ਦੇਖੋ, ਕਿੰਨਾ ਖੁਸ਼ ਹੋ ਗਿਆ ਬੰਦਾ, ਖੁਸ਼ ਹੈ। ਧੰਨ ਗੁਰੂ ਰਾਮਦਾਸ ਜੀ। ਚੱਲ ਠੀਕ ਹੈ ਰਾਜੇ, ਹੌਲੀ ਜਾਈ ਧਿਆਨ ਨਾਲ, ਠੀਕ ਹੈ।
ਠੀਕ ਹੈ ਜੀ ਵਾਹਿਗੁਰੂ।
ਧੰਨ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ।